ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆ ਪ੍ਰਵਾਸੀਆਂ ਦੀ ਆੜ ਦੇ ਵਿੱਚ ਕੁਝ ਬੰਦੇ ਗੁੰਡਾਗਰਦੀ ਕਰ ਰਹੇ ਆ, ਜਿਹੜੀ ਕਾਨੂੰਨ ਦੀ ਨਿਗਾਹ 'ਚ ਬਹੁਤ ਹੀ ਗਲਤ ਹੈ ਇਹ ਕੰਮ। ਅਨੰਦਪੁਰ ਸਾਹਿਬ ਦੇ ਕੁਝ ਦੋ ਤਿੰਨ ਪੱਤਰਕਾਰ ਆ, ਆਪਣੇ ਆਪ ਨੂੰ ਪੱਤਰਕਾਰ ਕਹਿੰਦੇ ਆ ਉਹ, ਤੇ ਉਹ ਉੱਥੇ ਵਿਚਾਰੇ ਗਰੀਬ ਬੰਦੇ ਉੱਥੇ ਕਿਤੇ ਪਏ ਸੀ ਅਨੰਦਪੁਰ ਸਾਹਿਬ ਦੇ ਗੁਰਦੁਆਰੇ ਦੇ ਨੇੜੇ ਕਿਤੇ, ਤੇ ਉਹਨਾਂ ਨੂੰ ਉੱਥੋਂ ਚੱਕ ਕੇ ਤੇ ਸਟੇਸ਼ਨ ਤੇ ਛੱਡਣ ਦੀ ਉਹਨਾਂ ਨੇ ਉੱਥੇ ਕੰਮ ਸ਼ੁਰੂ ਕਰ ਲਿਆ ਵੀ ਜਿਹੜਾ ਬੰਦਾ ਉੱਥੇ, ਹੁਣ ਵਿਚਾਰੇ ਗਰੀਬ ਬੰਦੇ ਕਈ ਵਿਚਾਰੇ ਸੜਕਾਂ ਤੇ ਸੁੱਤੇ, ਉਹ ਅਜੇ ਸੁੱਤੇ ਉੱਠੇ ਨਹੀਂ ਨੇ, ਉਹਨਾਂ ਨੂੰ ਸੁੱਤਿਆਂ ਨੂੰ ਚੱਕ ਚੱਕ ਕੇ ਤੇ ਉਹ ਰੇਲਵੇ ਸਟੇਸ਼ਨ ਛੱਡਣ ਤੁਰ ਪਏ। ਤੇ ਰੇਲਵੇ ਸਟੇਸ਼ਨ ਛੱਡ ਛੱਡ ਕੇ ਵੀਡੀਓ ਬਣਾ ਰਹੇ ਆ ਜੀ, ਇਹਨਾਂ ਸ਼ਰਾਬ ਪੀਤੀ ਆ ਤੇ ਇਹ ਮਾਹੌਲ ਖਰਾਬ ਕਰਦੇ ਆ। ਇੱਕ ਬੰਦੇ ਦੀ ਗਲਤੀ ਨਾਲ ਸਾਰੇ ਬੰਦਿਆਂ ਦਾ ਗੁਨਾਹ ਹੋ ਗਿਆ। ਇਹ ਬਹੁਤ ਮਾੜੀ ਸੋਚ ਆ, ਇਹ ਸਿੱਖਾਂ ਦੀ ਸੋਚ ਨਹੀਂ ਹੋ ਸਕਦੀ। ਇਹ ਤਾਂ ਸਿੱਖ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਤੇ ਉਹ ਵਿਚਾਰੇ ਗਰੀਬ ਲੋਕ ਆ, ਕੁਛ ਵਿਚਾਰੇ ਆਪਦੇ ਹਾਲਾਤਾਂ ਦੇ ਮਾਰੇ ਪੰਜਾਬ ਆਏ ਆ, ਯੂਪੀ ਤੋਂ ਆਇਆ ਕੋਈ, ਬਿਹਾਰ ਤੋਂ ਆਇਆ ਕੋਈ, ਬੰਗਾਲ ਤੋਂ ਕੋਈ, ਕਿਤੋਂ ਕੋਈ ਕਿਤੋਂ। ਤੇ ਤੁਸੀਂ ਉਹਨਾਂ ਨੂੰ ਇੰਨਾ ਹਰਾਸ ਕਰ ਰਹੇ ਹੋ ਤੇ ਕੋਈ ਕਾਨੂੰਨ ਧਿਆਨ ਨਹੀਂ ਇਹਦੇ ਤੇ ਦੇ ਰਿਹਾ। ਤੇ ਉਹ ਵਿਚਾਰੇ ਗਰੀਬ ਲੋਕ ਵਿਚਾਰੇ ਉਹ ਜਿਵੇਂ ਆਂਦੇ ਉਵੇਂ ਉੱਠ ਕੇ ਉਹ ਵਿਚਾਰੇ ਸਟੇਸ਼ਨ ਵੱਲ ਨੂੰ ਚਲੇ ਗਏ। ਪਤਾ ਨਹੀਂ ਉਹਨਾਂ ਕੋਲ ਵਿਚਾਰਿਆਂ ਕੋਲ ਕਿਰਾਇਆ ਵੀ ਹੈਗਾ ਕਿ ਨਹੀਂ ਹੈਗਾ। ਤੇ ਉਹਨਾਂ ਦੇ ਹਾਲਾਤ ਦੇਖ ਕੇ ਹੀ ਲੱਗਦਾ ਵੀ ਉਹ ਗਰੀਬ ਬੰਦੇ ਵਿਚਾਰੇ ਇੱਥੇ ਕੋਈ ਕੰਮ ਧੰਦੇ ਲਈ ਆਏ ਆ। ਤੇ ਇਹ ਜੋ ਪੱਤਰਕਾਰਾਂ ਨੇ ਇਹ ਕੰਮ ਕੀਤਾ, ਇਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਮੈਂ ਧੰਨਵਾਦ ਕਰਦਾ ਅਨੰਦਪੁਰ ਸਾਹਿਬ ਕਾਰਪੋਰੇਸ਼ਨ ਦੇ ਜੋ ਪ੍ਰੈਜ਼ੀਡੈਂਟ ਹੈ, ਉਹਨਾਂ ਨੇ ਕੋਗਨੀਜੈਂਸ ਲਿਆ ਇਸ ਚੀਜ਼ ਦਾ। ਉਹਨਾਂ ਜਦੋਂ ਵੀਡੀਓ ਦੇਖੀ, ਉਹ ਪਹੁੰਚ ਗਏ ਸਟੇਸ਼ਨ ਤੇ ਪੁਲਿਸ ਮੁਲਾਜ਼ਮ ਨਾਲ ਲੈ ਕੇ, ਤੇ ਉੱਥੇ ਜਾ ਕੇ ਉਹਨਾਂ ਨਾਲ ਗੱਲ ਕੀਤੀ ਪੱਤਰਕਾਰਾਂ ਨਾਲ। ਤੇ ਉਹ ਕਹਿੰਦੇ ਜੀ ਇਹ ਸ਼ਰਾਬ ਪੀ ਕੇ ਗੁਰੂ ਘਰ ਦੇ ਨੇੜੇ ਪਏ ਆ। ਤੇ ਉਹਨੇ ਕਿਹਾ ਵੀ ਤੁਹਾਡੇ ਡੋਪ ਟੈਸਟ ਕਰਾਉਣੇ ਆ। ਤੇ ਉਹਨਾਂ ਚੋਂ ਇੱਕ ਬੰਦਾ ਭੱਜ ਗਿਆ, ਵੀ ਡੋਪ ਟੈਸਟ ਤੋਂ ਹੀ ਭੱਜ ਗਿਆ। ਤੇ ਆਪ ਤੁਸੀਂ ਡੋਪ ਟੈਸਟ ਤੋਂ ਭੱਜ ਰਹੇ ਹੋ ਤੇ ਉਹਨਾਂ ਦੀ ਸ਼ਰਾਬ ਤੁਹਾਨੂੰ ਦਿਸ ਰਹੀ ਹੈ ਵਿਚਾਰੇ ਗਰੀਬਾਂ ਦੀ। ਇੱਕ ਬੰਦੇ ਦੀ ਗਲਤੀ ਨਾਲ ਦੂਜੇ ਵਿਚਾਰਿਆਂ ਦਾ ਕੀ ਗੁਨਾਹ ਹੈ? ਕਿ ਤੈਨੂੰ ਜ਼ਿਆਦਾ ਇਕੱਲੇ ਨੂੰ ਦੁੱਖ ਲੱਗ ਰਿਹਾ, ਸਾਰੀ ਪੰਜਾਬ ਰੋ ਰਿਹਾ ਉਹਦੇ ਲਈ ਤਾਂ। ਤੇ ਦੂਜੇ ਜੋ ਵਿਚਾਰੇ ਪ੍ਰਵਾਸੀ ਹੈ ਸਾਰੇ, ਉਹ ਵੀ ਇਸ ਚੀਜ਼ ਨੂੰ ਮਾੜਾ ਹੀ ਕਹਿ ਰਹੇ ਆ ਵੀ ਇਹ ਗਲਤ ਕੀਤਾ ਉਹਨੇ। ਇੱਕ ਬੰਦੇ ਦੀ ਗਲਤੀ ਨਾਲ ਤੇ ਸਾਰਿਆਂ ਨੂੰ ਭੁਗਤਣਾ ਪਵੇ, ਇਹ ਬਹੁਤ ਮਾੜੀ ਸੋਚ ਹੈ। ਇਹ ਕੱਲ੍ਹ ਨੂੰ ਕਿਤੇ ਹੋਰ ਵੀ ਹੋਊਗੀ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈ। ਤੇ ਹੋਈ ਨਹੀਂ ਤੁਹਾਡੇ ਨਾਲ ਜਦੋਂ 84 ਦੇ ਵਿੱਚ ਕੀ ਹੋਇਆ ਸੀ, ਜਦੋਂ ਇੰਦਰਾ ਗਾਂਧੀ ਵਾਲਾ ਕੰਮ ਹੋਇਆ ਤੇ ਸਾਰੇ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ, ਤੇ ਉਹੀ ਸੋਚ ਤੁਸੀਂ ਰੱਖ ਰਹੇ ਹੋ। ਤੁਸੀਂ ਤਾਂ ਨਾ ਰੱਖੋ ਘੱਟੋ ਘੱਟ, ਤੁਸੀਂ ਤਾਂ ਗੁਰੂ ਦੇ ਸਿੱਖ ਹੋ। ਤੁਹਾਡੇ ਨਾਲ ਤਾਂ ਉਦੋਂ ਬਹੁਤ ਕੁਝ ਹੋਇਆ।